ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੇਅਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤੇ ਭਾਜੀ ਉਹਨਾਂ ਨੇ ਅੱਜ ਟੋਟਲ 6 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਇੱਕ ਗੱਬਣ ਵੈੜ ਆਈ ਵੱਡੇ ਕੱਦ ਕਾਠ ਦੀ ਮਾਲਕ ਤੇ ਇੱਕ ਤਾਜੀ ਸੂਈ ਆ ਝੋਟੀ ਆ ਤੇ ਬਾਕੀ ਗੱਬਣਾ ਝੋਟੀਆਂ ਸੇਲ ਕਰਨੀਆਂ ਜੀ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਤੇ ਇੱਕ ਬੇਨਤੀ ਜ਼ਰੂਰੀ ਇਹ ਆ, ਸਭ ਤੋਂ ਪਹਿਲਾਂ ਕਿਸੇ ਵੀਰ ਨੇ ਜਦੋਂ ਵੀ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣੀ ਆ ਕੇ ਸੂਆ ਡੰਗਰ ਦੋ ਟਾਈਮ ਚੋ ਲਿਆ ਕਰੋ ਤੇ ਜਿਹੜਾ ਗੱਭਣ ਡੰਗਰ ਹੁੰਦਾ ਉਹਨੂੰ ਆਪਣੀ ਤਸੱਲੀ ਥਣ ਟਿੱਪ ਕੇ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਇਆ ਕਰੋ ਜੀ, ਕਿਉਂਕਿ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਨੂੰ ਜੀ, ਜਿਹੜੇ ਪ੍ਰਦੇਸ਼ਾਂ ਵਸਦੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਭਾਜੀ?
6 ਹੈ ਜੀ।
ਛੇ ਭਾਜੀ।
ਠੀਕ ਹੈ, 6 ਪਸ਼ੂ। ਤੇ ਅੱਜ ਅੰਕਲ ਹੋਣੀ ਵੀ ਦੱਸਣਗੇ ਹੈ ਨਾਲ।
ਹਾਂਜੀ।
ਠੀਕ।
ਦੱਸਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਪਿੰਡ ਡੇਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਈਵੇ ਆਪਣੇ ਤੋਂ ਇੱਥੋਂ 10 ਕਿਲੋਮੀਟਰ ਹੋਊਗਾ।
ਨਾਮ ਦੱਸ ਦਿਓ ਜੀ।
ਨਾਮ ਡੈਡੀ ਦਾ ਬਿੱਲਾ ਹੀ ਚੱਲਦਾ ਜ਼ਿਆਦਾ ਜੀ, ਮੇਰਾ ਨਾਂ ਜੱਗਾ ਜੀ।
ਠੀਕ ਆ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
99147 94913।
ਅੰਕਲ ਜੀ, ਤੁਸੀਂ ਵੀ ਦੱਸ ਦਿਓ ਆਪਣਾ ਨੰਬਰ।
9815213025।
ਠੀਕ ਹੈ ਜੀ, ਠੀਕ ਹੈ। ਅੱਜ ਅੰਕਲ ਨੇ ਸਾਰੀ ਡਿਟੇਲ ਦੇਣੀ ਆ।
ਹਾਂਜੀ।
ਸੋ ਪਹਿਲੀ ਵੀਡੀਓ ਦਾ ਮਾਲ ਕਿੰਨੇ ਕੁ ਚਿਰ ਚ ਵਿਕ ਗਿਆ?
ਭਾਈ ਬੜੀ ਕਿਰਪਾ ਮਹਾਰਾਜ ਦੀ।
ਰਾਤ ਦੇ 12 ਵਜੇ ਨੂੰ ਵਿਕ ਗਿਆ, 10 ਵਜੇ ਸ਼ੁਰੂ ਹੋਈ।
ਆਪਾਂ 9 ਵਜੇ ਪਾਈ ਸੀ ਵੀਡੀਓ ਰਾਤ।
9 ਵਜੇ ਪਾਈ, 12 ਵਜੇ ਨੂੰ ਮਾਲ ਵਿਕ ਗਿਆ।
12 ਵਜੇ ਨੂੰ ਐ?
ਰਾਤ ਦੇ।
ਅੱਛਾ, ਰਾਤ ਹੀ, ਰਾਤੋਂ ਰਾਤ ਹੀ।
ਸਵੇਰ ਨੂੰ ਲੈ ਗਏ ਸੀ।
ਵੀ ਲੋਹੜੀ ਵਾਲੇ ਦਿਨ ਪੂਰੀ ਐ।
ਮੈਂ ਨਾ ਸਵੇਰ ਨੂੰ 10 ਵਜੇ ਨੂੰ ਸਾਰੇ ਲੈ ਗਏ ਆਪਾਂ।
ਠੀਕ ਹੈ, ਸਾਰੇ ਕਿੱਲੇ ਖਾਲੀ ਹੋ ਗਏ।
ਹਾਂਜੀ, ਸਾਰੇ ਬੰਦ।
ਠੀਕ ਆ। ਅੱਜ ਫੇਰ ਕਿੰਨੀਆਂ ਗੱਭਣਾਂ ਵਾ?
ਹਾਂਜੀ, ਪੰਜ ਗੱਬਣਾ ਜੀ।
ਗੱਬਣਾ ਪੰਜ ਆ ਜੀ।
ਪੰਜ ਗੱਭਣਾਂ ਮੱਝਾਂ ਵਾ ਤੇ ਇੱਕ ਗਾਂ?
ਚਾਰ ਮੱਝਾਂ ਗੱਬਣਾ, ਇੱਕ ਵੈੜ ਗੱਬਣਾ, ਇੱਕ ਸੂਈ ਝੋਟੀ ਆ।
ਇੱਕ ਸੂਈ ਮੈਂਹ ਵਿੱਚ।
ਠੀਕ ਆ, ਠੀਕ ਆ, ਇੱਕ ਸੂਈ।
ਹਾਂਜੀ।
ਤਾਂ ਅੱਜ ਤਾਂ ਕਾਫੀ ਵੱਡੀ ਮੱਝ ਲਿਆਂਦੀ ਆ ਤੇ।
ਚਲੋ ਮਹਾਰਾਜ
ਆ ਵੱਡੀ ਮੱਝ ਵੀ ਦਿਖਾਉਣੀ ਆ ਸ਼ੁਰੂਆਤ, ਪਰ ਆਪਾਂ ਇੱਥੋਂ ਕਰਨੀ ਇੱਧਰਲੇ ਨੰਬਰ ਤੋਂ। ਆ ਵੇਖੋ, ਪਹਿਲਾਂ ਮੱਝ ਦਿਖਾ ਦਈਏ ਵੀ ਝੋਟੀ ਆ। ਆ ਕੱਦ ਕਾਠ ਚੈੱਕ ਕਰੋ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਥਣ ਵੇਖੋ ਜੀ, ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ ਜੀ। ਆਹ ਵੇਖੋ, ਬਾਕੀ ਤੋਰ ਕੇ ਵੀ ਦਿਖਾਉਣੀ ਆ ਆਪਾਂ। ਹਾਂਜੀ ਅੰਕਲ ਜੀ, ਇਹਦਾ ਸੂਆ ਕਿੰਨਵਾਂ ਵਾ?
ਇਹ ਸੂਏ ਵਰਗਾ ਤੀਜੇ ਸੂਣੀ ਭਾਜੀ।
ਅੱਛਾ, ਤੀਜੇ ਸੂਏ।
ਹਾਂਜੀ ਭਿੰਡਰ ਸਾਹਿਬ।
ਠੀਕ ਆ, ਠੀਕ ਆ।
ਝੂਠ ਮਾਰਨਾ ਨਹੀਂਗਾ, ਐਵੇਂ ਆਖੀ ਜੇ ਦੂਜੇ ਸੂਣੀ ਆ ਜੀ, ਪਹਿਲੇ ਸੂਣੀ ਆ।
ਤੇ ਦੁੱਧ ਕਿੰਨਾ ਚਵਾਇਆ ਇਹਨੇ?
ਦੁੱਧ ਇਹਨੇ 17-18 ਕਿਲੋ ਚੋਇਆ।
17-18 ਕਿਲੋ ਦੁੱਧ ਚਵਾਇਆ।
ਗੰਗਾ ਨਗਰ ਦੀ ਝੋਟੀ ਆਈ ਆ।
ਅੱਛਾ, ਗੰਗਾ ਨਗਰ ਦੀ ਆ।
ਹਾਂਜੀ, ਆਪਣੇ ਬੰਦੇ ਕੋਲ ਲਈ ਆ ਤੇ ਉਹਨਾਂ ਲਿਆਂਦੀ ਸੀ।
ਕਿੰਨੇ ਦਿਨ ਲਾ ਜੂਗੀ ਇਹ?
ਇਹ ਦਿਨ ਇਹਦੇ 25 ਨੂੰ ਪੂਰੇ ਆ, ਬਾਕੀ ਉੱਤੇ ਲੈ ਜੂ।
ਠੀਕ ਹੈ ਜੀ, ਠੀਕ ਹੈ। ਇਹਨੂੰ ਖੋਲ ਕੇ ਤੋਰੀਏ ਇੱਕ ਵਾਰ।
ਬੋਲੇ ਚਾਹ ਫੜਾ
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ ਝੋਟੀ ਦਾ ਅੰਕਲ ਦਾ, ਤੇ ਗੰਗਾ ਨਗਰ ਤੋਂ ਆਈ ਆ ਝੋਟੀ।
ਚਾਹ ਭਾਈ ਉਹਨਾਂ ਨੂੰ ਫੜਾਈ। ਉਹ ਕੱਪਾਂ 'ਚ ਪਈ ਇਹਨੇ
ਕੱਦ ਵੇਖੋ ਤੇ ਹਵਾਨਾ ਚੈੱਕ ਕਰੋ, ਬਾਕੀ ਪੂਰੀ ਕੁਆਲਿਟੀ ਦੀ ਆ ਜੀ। ਆਹ ਵੇਖੋ, ਘੁਮਾ ਲਓ ਭਾਜੀ, ਘੁਮਾ ਲਓ।
ਲੱਭ ਡਰਦੀ ਥੋੜੀ ਜੀ।
ਆਹ ਵੇਖੋ, ਲੈ ਆਓ, ਲੈ ਆਓ। ਆਹ ਵੇਖੋ ਜੀ, ਸਿੰਗ ਸੁੰਗ ਦੀ ਕੁਆਲਿਟੀ ਤੇ ਕੱਦ ਚੈੱਕ ਕਰ ਲਓ, ਹਾਈਟ ਚੰਗੀ ਆ, ਥਣ ਬਹੁਤ ਸੋਹਣਾ ਲੱਗਾ।
ਫੇਸ ਕੁਆਲਿਟੀ ਬੜੀ ਹੈ ਭਾਈ, ਜਾਤ ਨਸਲ ਬੜੀ ਹੈ, ਬੜੀ ਨਸਲ ਹੈ।
ਲੈ ਜਾਓ ਜੀ, ਲੈ ਜਾਓ, ਲੈ ਜਾਓ, ਬੰਦ ਹੋ ਭਾਜੀ, ਇੱਧਰ ਹੀ ਲੈ ਜਾਓ। ਆਹ ਵੇਖੋ ਜੀ,
ਲਾਓ ਨਹੀਂ ਚੱਲਣ। ਨਹੀਂ ਨਹੀਂ, ਦੋਗੇ ਨਹੀਂ ਕਿ ਰਵਾਂਗੇ ਬਾਹਰ ਦਵੇ ਸਹੀ।
ਪੂਰੀ ਵਜਨ ਵਾਲੀ ਆ, ਚੰਗੀ ਸੋਹਣੀ ਆ ਜੀ। ਦਿਨ ਕਿੰਨੇ ਲੈ ਜੂਗੀ ਇਹ?
ਜਿਹੜਾ ਇਹ
ਡੇਢ ਭਾਜੀ 10 ਲੈ ਜਾਣੇ ਆ,
ਅੱਛਾ, 10 ਦਿਨ ਲੈ ਜਾਊ।
ਬਾਣੀ ਬੂਣੀ ਚੰਗੀ ਲਓ ਇਹ ਮੈਂ
ਤੇ ਉੱਤੇ ਵੀ ਖਾਣੇ ਆ, 5-7 ਦਿਨ ਲੈ ਜਾਣੇ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਤੇ ਬਾਕੀ ਹੈ ਵੀ, ਬਾਕੀ ਧੱਕ ਧੁੱਕ ਦੇ ਹਿਸਾਬ ਨਾਲ ਵੇਖ ਲਓ ਵੀ ਜਿੰਨੀ ਅੱਗੇ ਉਨੀ ਪਿੱਛੇ ਆ, ਚੰਗੀ ਤਿਆਰ ਹੋਈ ਆ।
ਠੰਡੀ ਬੜੀ ਮੈਂ ਬਹੁਤ ਜ਼ਿਆਦਾ ਮੈਂ ਚੰਗੀ।
ਕੱਦ ਵੇਖ ਲਓ ਤੁਸੀਂ, ਚੈੱਕ ਕਰ ਲਓ ਭਾਜੀ, ਮਾੜਾ ਜਿਹਾ ਸਿੱਧਾ ਕੇ ਖਲੋਇਓ।
ਲਓ ਲਓ,
ਆ ਭਾਜੀ ਦਾ ਕੱਦ ਵੇਖ ਲਓ, ਅੰਦਾਜ਼ਾ ਲਾ ਲਓ, ਆਪਾਂ ਕਦੇ ਜ਼ੂਮ ਨਹੀਂ ਕਰਦੇ ਵੀਡੀਓ ਨੂੰ। ਆਹ ਵੇਖੋ ਜੀ, ਕੱਦ ਬਹੁਤ ਚੰਗਾ ਝੋਟੀ ਦਾ।
6 ਫੁੱਟ ਮੈਂ ਵਾ।
ਠੀਕ ਆ। ਐਰਕਾ ਦੁੱਧ ਕਿੰਨਾ ਚਵਾ ਜੂਗੀ ਇਹ?
ਅਰਗਾ 20 ਤੋਂ ਪਲੱਸ ਹੋਣਾ ਚਾਹੀਦਾ, ਵੱਧ ਹੋਣਾ ਚਾਹੀਦਾ।
20 ਤੋਂ ਪਲੱਸ ਚਵਾਊਗੀ।
ਹਾਂ,
ਠੀਕ ਹੈ। ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਇੱਕ ਵੀ ਆ, 5000 ਛੋੜ ਕਰ ਦਾਂਗੇ।
ਅੱਛਾ ਜੀ, 5000। ਭਾਜੀ ਤੁਸੀਂ ਕਿੰਨਾ ਡਾਉਣਾ ਜੇ?
ਨਹੀਂ ਡਾਉਣਾ, ਸਿੱਧੀ ਗੱਲ ਆ।
ਚਲੋ ਇਹ ਜੋ ਕਹਤਾ ਉਹਨਾਂ ਨੇ ਕੋਈ ਗੱਲ ਨਹੀਂ, ਵੇਖ ਲਓ ਕੋਈ ਆਈ।
ਡਾਉਣਾ ਕੋ ਥੋੜਾ ਬਹੁਤਾ ਵੇਖ ਲਓ, ਕਰ ਦੋ।
ਨਹੀਂ, ਜੋ ਕਹਿ ਦਿੱਤਾ ਨਾ ਉਹ ਤੈਨੂੰ ਪੈਰ ਨੇ ਪਾਵਾਂਗੇ।
ਹਾਂਜੀ, ਠੀਕ ਆ ਜੀ।
ਹਾਂਜੀ, ਹਾਂ, ਇੱਕ 15 ਮੌਕੇ ਤੇ ਛੋੜ ਛਾੜ ਜੋ ਟਾਈਮ ਵੇਖ ਕੇ ਹੋ ਜੀ।
ਇੱਕ 15 ਦੀ, ਉਹ ਤੋਂ ਮੌਕੇ ਛੋੜ ਛਾੜ ਹੋ ਜੂਗੀ। ਠੀਕ ਹੈ ਜੀ।
ਕੋਈ ਕਰਦਾ ਹਜ਼ਾਰ ਖੜ ਪਿੰਡ ਸਾਹਿਬ ਕੋਈ ਗੱਲ
ਬਾਕੀ ਫੋਨ ਕਰ ਆਓ, ਭਾਜੀ ਨੇ 1000 ਹੋਰ ਘਟਾਤਾ ਜੀ।
ਕੋਈ ਗੱਲ ਨੀ, ਵਾਧਾ ਘਾਟਾ
ਆਹ ਕਰਦਾ ਕੋਈ ਗੱਲ।
ਠੀਕ ਹੈ, ਠੀਕ ਹੈ ਜੀ।
ਜਿਹੜਾ ਭੈਣ ਭਰਾ ਪਤਾ ਕਾਰੋਬਾਰੀ ਬੰਦਾ ਜਦੋਂ ਆ ਜਾਂਦਾ ਵਾ ਤੇ ਫਿਰ ਕਰਨਾ ਪੈਂਦਾ ਮਾਨਤਾਨ ਜਿਹੜਾ ਵੇਚਣ ਵਾਲਾ।
ਇਹ ਇੱਕ ਇੱਕ 14 ਦੀ ਹੋ ਗਈ ਜੇ। ਬਾਕੀ ਫੋਨ ਲਾ ਲਿਓ, ਝੋਟੀ ਬਹੁਤ ਹੀ ਸੋਹਣੀ, ਮੁੱਲ ਬਿਲਕੁਲ ਜਾਇਜ਼ ਕੀਤਾ ਜੀ।
ਸਾਫ ਸੂੜੀ ਭਿੰਡਰ ਸਾਹਿਬ ਪਤਾ ਕੀ,
ਹਾਂਜੀ, ਥਣ ਥੂਣ ਬਹੁਤ ਸੋਹਣਾ ਲੱਗਾ।
ਇਹ ਟਾਈਮ ਬਹੁਤ ਖੜਨਾ, ਦਿਨ ਬਹੁਤ
ਹਾਂਜੀ, ਜਦੋਂ ਬੰਦਾ
ਹਾਂ, ਵੇਖ ਸਕਦੇ।
ਰਹਿੰਦੇ ਆ।
ਕਾਰੋਬਾਰੀ ਭਿੰਡਰ ਸਾਹਿਬ ਆ ਜਾਂਦਾ ਵੇਚਣ ਵਾਲਾ, ਫਿਰ ਮਾਣ ਕਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਆ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਇਹਦਾ ਵਜਨ ਚੈੱਕ ਕਰ ਲਓ, ਕੱਦ ਵੀ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ, ਅੱਖ ਵੇਖੋ ਕਿਹੜੀ ਲੱਗੀ ਇਹਨੂੰ ਅੱਖ। ਆਹ ਵੇਖੋ ਜੀ,
ਤੋਰਦੇ
ਸਿੰਗ ਦੀ ਕੁਆਲਿਟੀ ਚੈੱਕ ਕਰੋ ਤੇ ਆਹ ਵੇਖੋ ਜੀ ਹਵਾਨਾ ਇਹਦਾ ਕਰਮ ਵਾਲੀ ਦਾ। ਥਣ ਵੇਖੋ ਜੀ ਇਹਦਾ, ਬਹੁਤ ਹੀ ਸੋਹਣਾ ਗੈਪ ਤੇ ਥਣ ਲੱਗਾ ਪੂਰਾ, ਐ ਵੱਡੀ ਆ ਕਿ ਮੰਜਾ ਡਹਿੰਦਾ ਇਹਦੇ ਉੱਤੇ ਵੀ।
ਦੇਖੋ ਪ੍ਰਧਾਨ ਪਛਾਣ ਆਈ ਤੋਂ ਪਿੱਛੇ ਮਾਰੇ
ਇਹਦਾ ਸੂਆ ਕਿੰਨਵਾਂ ਜੀ?
ਇਸ ਕੋਲ ਤੀਜਾ ਭਾਜੀ ਇਹਦਾ।
ਇਹਦਾ ਤੀਜਾ ਜੀ।
ਅੱਛਾ, ਤੀਜਾ ਸੂਆ।
ਹਾਂਜੀ, ਤੀਜਾ ਸੂਆ।
ਠੀਕ ਹੈ ਜੀ। ਤੇ ਦਿਨ ਕਿੰਨੇ ਲੈ ਜੂਗੀ ਇਹ?
ਇਹ 2-4 ਦਿਨ ਹੀ ਖਾਂਦੇ।
ਹਾਂਜੀ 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 ਇਹ ਸਰੀਰ ਸਾਰਾ ਬੜਾ ਇਹਦਾ ਸਾਰੀ ਚੀਜ਼।
ਅੱਛਾ, 2-4 ਦਿਨ ਲੈ ਜੂਗੀ। ਠੀਕ। ਇਹ ਆ ਕੇ ਵੱਡੀ ਆ, ਵੱਡੀ ਪੂਰੀ।
ਹਾਂਜੀ, ਇਹ ਭਿੰਡਰ ਸਾਹਿਬ
ਵੱਡੀ ਹੈ।
ਦੁੱਧ ਕਿੰਨਾ ਚਵਾਇਆ ਇਹਨੇ?
ਮਾਰੋ ਕੈਮਰਾ। ਦੁੱਧ ਪ੍ਰਧਾਨ ਜੀ ਉਹਦਾ 16-17 ਕਿਲੋ ਚੋਇਆ ਉਹਨਾਂ ਨੇ ਦੁੱਧ ਤੇ।
ਅੱਛਾ ਜੀ,
ਚਲੋ ਗਾੜੀ ਸੇਵਾ ਦਾ, ਜੇ ਕੋਈ ਭੈਣ ਭਰਾ ਸੇਵਾ ਕਰੂ ਚੰਗੀ,
ਠੀਕ ਆ
ਦੁੱਧ ਸੇਵਾ ਦਾ ਜਿੰਨਾ ਮਰਜ਼ੀ ਚੋਵੇ।
ਹਾਂਜੀ, ਵਾਧੂ ਚਵਾ ਸਕਦੀ ਆ। ਹਾਂਜੀ, ਸੇਵਾ ਦਾ ਇਹ ਆ ਗਈ ਉਦਾਂ ਇਹ ਘਰ ਖਾਧਾ ਵਾ ਕਿਸੇ ਮੈਂ ਤਾਂ ਬਣੀ ਆ ਜੀ
ਜੀ। ਜੀ ਜੀ, ਠੀਕ। ਇਹਨੂੰ ਤੋੜ ਦਿਓ ਜੀ। ਹਾਂਜੀ ਹਾਂਜੀ।
ਬਏ ਪੱਪੂ ਚੱਲ ਚੱਲ ਚੱਲ,
ਘਰ ਖੋਣਾ
ਆਹ ਵੇਖੋ ਜੀ, ਕੱਦ ਚੈੱਕ ਕਰੋ ਝੋਟੀ ਦਾ, ਸਿੰਗ ਸੁੰਗ ਵੇਖ ਲਓ। ਤੀਜਾ ਸੂਆ, 17-18 ਲੀਟਰ ਪਹਿਲਾਂ ਚਵਾਇਆ ਇਹਨੇ, ਤਾਂ ਐਰਕਾਂ ਵੇਖੋ ਵੀ ਸੂਣ ਦੇ ਬਸ ਨੇੜੇ ਹੀ ਆ ਦੇਣੇ ਦੇ। ਆਹ ਵੇਖੋ, ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਥਣ ਵੇਖ ਲਓ, ਗੈਪ ਕਿੰਨਾ ਥਣਾਂ ਦੇ ਵਿੱਚ।
ਦੋ ਲੈ ਜਾ, ਚਾਰ ਲੈ ਜੇ।
ਪੂਰੀ ਵੱਡੇ ਕੱਦ ਦੀ ਮਾਲਕ ਆ, ਹਾਥੀ ਲਾ ਲਓ ਇਹਨੂੰ, ਹਾਥੀ ਵਰਗੀ ਆ ਗਏ।
ਭਲਵਾਨਾਂ ਵਿੱਚ ਤੁਰਦੀ ਸ਼ਾਹੀ, ਭਲਵਾਨਾਂ ਨੂੰ ਤੁਰਦੀ ਆ ਪਿੰਡ ਸਾਹਿਬ।
ਭਲਵਾਨਾਂ ਵਰਗੀ ਤੋਰ ਆ ਇਹਦੀ।
ਇਹ ਆ ਕਿ ਕੱਚੇ ਥਾਂ ਤੇ 2-2 ਇੰਚ ਥਾਂ ਨੱਪੀ ਜਾਂਦੀ ਆ।
ਆਹ ਵੇਖੋ ਜੀ, ਬਹੁਤ
ਗੁਰੂਆਂ ਦੀ ਮਿਹਰਬਾਨੀ ਆ।
ਇਹ ਆ ਗਈ ਘਰ ਖਾਦਾ ਖਵਾਇਆ ਕਿਸੇ ਨੇ ਭਰਾ ਨੇ।
ਜ਼ਿਆਦੀ ਵੱਡੀ ਆ ਜੀ, ਪੂਰੇ ਵਜਨ ਵਾਲੀ ਆ ਕੇ, ਐਵੇਂ ਕੋਈ ਛੋਟੀ ਨਾ ਸਮਝ ਲਿਓ, ਆ ਕੇ ਇੱਥੇ ਲਾਗੇ ਖਲੋ ਕੇ ਵੇਖਿਓ।
ਇਹੋ ਜਿਹਾ ਇਹ ਆ ਕਿ
ਤਸੱਲੀ ਕਰੇ ਆਪਣੀ,
ਆਹ ਵੇਖੋ ਜੀ, ਥਣ ਥੁਣ ਚੈੱਕ ਕਰ ਲਓ, ਪੂਰੀ ਕਾਇਮ ਆ ਜੀ।
ਪੂਰੀ ਤਸੱਲੀ ਕਰੇ, ਸਭ ਕੁਝ ਵੇਖੇ, ਥਣ ਵੇਖੇ, ਦੰਦ ਵੇਖੇ।
ਬੜੀ ਮੈਂ ਹੈ ਜੀ।
ਤੇ ਦਿਨ ਲੈ ਜੂ ਇੱਕ ਦੋ ਕਿ ਨਹੀਂ?
ਇੱਧਰ।
ਲੈ ਜੀ ਲੈ ਜੀ,
ਹਾਂਜੀ ਹਾਂਜੀ
ਠੀਕ ਆ, ਠੀਕ ਆ, ਦਿਨ ਇੱਕ ਦੋ ਲੈ ਜੂਗੀ।
ਹਾਂਜੀ।
ਬਾਕੀ ਜਿੰਨਾ ਹਵਾਨਾ ਅੱਗੇ ਓਨਾ ਪਿੱਛੇ ਨੂੰ ਆ ਇਹਦਾ।
ਇਹ ਆ ਵੀ ਰੰਗ ਰੁੰਗ ਬੜਾ ਸ਼ਾਹੀ, ਬੜੀ ਸਰੀਰ ਬੜਾ ਜੀ ਮੈਂ ਦਾ।
ਠੀਕ, ਹਾਂਜੀ ਹਾਂਜੀ, ਵਜਨ ਵਾਲੀ ਪੂਰੀ ਚੰਗੀ ਤਗੜੀ ਹੈ।
ਹਾਂਜੀ
ਠੀਕ ਆ ਜੀ, ਠੀਕ ਆ। ਤੇ ਦੁੱਧ ਐਰਕਾ ਕਿੰਨਾ ਚਵਾ ਜੂਗੀ ਇਹ?
ਮੇਰੇ ਸਾਹਿਬ ਦੁੱਧ ਸੇਵਾ ਦਾ ਚਲੋ ਭੈਣ ਭਰਾ ਕਰੇ 16-17 ਕਿਲੋ ਚ ਆਇਆ ਦਾ ਨੇ।
20 ਤੋਂ ਵੱਧ ਹੀ ਚੋਗ
ਹਾਂਜੀ,
ਹਾਂਜੀ, ਇਹ ਆ ਕਿ ਘਰ ਖਾਦਾ ਮੈਂ ਨੇ।
17-18 ਲੀਟਰ ਦੁੱਧ ਨੇ ਪਿਛਲੇ ਸੂਏ ਚਵਾਇਆ ਵਾ ਕਿ
ਹਾਂਜੀ ਹਾਂਜੀ ਪ੍ਰਧਾਨ ਜੀ।
ਅਰਕਾ 22-23 ਕੱਢੂਗੀ,
ਐਰਕਾ ਤੀਜੇ
ਹਾਂਜੀ
ਸੂਏ ਸੂਣਾ ਐਰਕਾ,
ਤੀਜੇ ਸੂਏ ਸੁਣਾ
ਤੀਜੇ ਸੂਣਾ ਜੀ।
ਤੀਜੇ ਸੂਏ 22-23 ਲੀਟਰ ਚਵਾ ਜੂ ਹੁਣ।
ਹਾਂਜੀ ਹਾਂਜੀ ਚਵਾ ਜੀ,
ਖੁੱਲਾ ਹੀ ਸੌ, ਖੁੱਲਾ ਹੀ ਸੌ।
ਠੀਕ, ਤੇ ਇਹਦਾ ਮੁੱਲ ਵੀ ਫੇਰ
ਸੇਵਾ ਦੀ ਗੱਲ ਹੈ ਜੀ
ਉਹ ਬਹਿ ਕੇ ਕਰ ਲਾਂਗੇ ਜਦੋਂ ਬੰਦਾ ਆਊਗਾ, ਜਿਹੜਾ ਲੈਣ ਵਾਲਾ ਉਹਦੇ
ਪਿੰਡ ਸਾਹਿਬ ਇਹਦਾ। ਹਾਂਜੀ, ਫੋਨ ਤੇ ਕਰ ਲਾਂਗੇ ਜੀ।
ਆ ਸਵਾਦ ਤਾਂ ਹੀ ਆਉਣਾ ਜੇ ਬਹਿ ਕੇ ਮੁੱਲ ਹੋਊਗਾ, ਐਡੀ
ਨਾਲ ਬਹਿ ਕੇ
ਬਸ
ਕੋਈ
ਵੱਡੀ ਮੱਝ ਦਾ ਲਾਗੇ।
ਚੰਗੇ ਮੁੱਲ ਨਾ।
ਵੇਖੇ, ਕੋਈ ਆਣ ਕੇ ਵੇਖੇ ਤਾਂ ਅਸੀਂ ਵੀ
ਹਾਂਜੀ
ਆਹ ਅਗਲੇ ਸਮਝ ਹੋਊਗੀ ਤੇ ਮੁੱਲ ਕਰਾਂਗੇ ਤੇ ਉਦਾਂ ਕੀ ਫਾਇਦਾ।
ਕਹਾਂਗੇ ਵੇਖ।
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਹਾਂ,
ਵੇਖੋ ਕਿਤੇ 3-4 ਲੱਖ ਤੇ ਨਹੀਂ ਕਰ ਦੇਣਾ ਇਹਦਾ।
ਨਹੀਂ ਨਹੀਂ, 3-4 ਲੱਖ ਨਹੀਂ ਕਰਾਂਗੇ,
ਹਾਂ
ਨਹੀਂ ਕਰਦੇ, ਨਹੀਂ ਨਹੀਂ ਕੋਈ ਗੱਲ
ਇਨਸਾਫ ਹੀ ਕਰਾਂਗੇ,
ਠੀਕ ਆ,
ਨਹੀਂ,
ਦੇ ਦਾਂਗੇ ਇਨਸਾਫ ਨਾਲ, ਦੇ ਦਾਂਗੇ ਦੋ ਤੋਂ
2 ਲੱਖ ਤੋਂ ਥੱਲੇ ਹੀ ਆ।
ਦੇ ਦਾਂਗੇ, ਕੋਈ ਗੱਲ ਨਹੀਂ।
ਦੇ ਦਾਂਗੇ,
ਬਾਕੀ ਆਪੇ ਜਿੱਥੇ ਕਿ ਤੁਹਾਡੀ ਗੱਲ
ਕੋਈ ਨੀ ਭਰਾ ਜੀ
ਦੇ ਦਾਂਗੇ ਇਨਸਾਫ ਨਾਲ।
ਹੋਈ ਉੱਥੇ ਕਰ ਲਿਓ।
ਜਦੋਂ ਬੰਦਾ ਲੈਣ ਵਾਲਾ ਆਇਆ ਦੇ ਦਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਹੋਊਗਾ,
ਦੇ ਦਾਂਗੇ ਜੇ ਭੈਣ ਭਰਾ ਫੋਨ ਤੇ ਹੋਊਗਾ।
ਫੋਨ ਤੇ ਉਹ, ਜਦੋਂ ਫੋਨ ਤੇ ਉਹ ਘਰ ਆ ਜੇ, ਘਰ ਆਣ ਕੇ ਬਹਿ ਕੇ ਵੇਖੇ, ਮਹੀਂ ਵੇਖੇ,
ਬਹਿ
ਹਾਂਜੀ ਹਾਂ, ਤਸੱਲੀ
ਫਿਰ
ਕੇ ਚਾਹ ਪਾਣੀ ਪੀਵੇ,
ਕਰੇ।
ਪੀਵੇ, ਮਹੀਂ ਲਵੇ,
ਹਾਂ
ਹਾਂਜੀ, ਕੋਈ ਗੱਲ ਨਹੀਂ। ਭਰਾ ਸਵਾ ਕੇ ਮੈਂ ਲੈਣੀ ਚਾਹੋਗੇ ਤਾਂ ਵੀ ਮੁੱਲ ਸਵਾ ਸਵਾ ਕੇ ਦੇ ਦਾਂਗੇ, ਕੋਈ ਗੱਲ ਨਹੀਂ।
ਸਵਾ ਕੇ ਦੇ ਦਾਂਗੇ।
ਸਵਾ ਕੇ ਬੋਲੀ ਖਵਾ ਕੇ ਦਿਓ।
ਤਾਂ ਵੀ ਹਾਂ ਕੋਈ ਚੱਕਰ ਨਹੀਂ।
ਨਹੀਂ ਚੋ ਕੇ ਖੜੇ,
ਹਾਂ, ਪਤਾ ਗੱਲ ਕੀ, ਸਾਡੀ
ਹਾਂਜੀ ਹਾਂਜੀ ਹਾਂਜੀ,
ਤਸੱਲੀ ਕਰੇ, ਕਮੀ ਨਹੀਂ ਕੋਈ ਹੈਗੀ।
ਮੈਂ ਕਮੀ ਨਹੀਂ ਕੋਈ ਦੱਸ ਦਿੰਦੀ, ਜੇ ਚੰਗੀ ਤਾਂ ਹੀ ਰੁਪਈਏ ਨੇ ਲਾਏ ਅਸੀਂ ਵੀ।
ਜੀ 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 ਜੀ, ਠੀਕ।
ਹਾਂਜੀ, ਇਹ ਆ ਸਵਾ ਕੇ ਮੈਂ ਭੈਣ ਭਰਾ ਜੇ ਕੋਈ ਮੰਗੂ ਬਿਆਨਾ ਪਾ ਦੇ ਤਾਂ ਵੀ ਕੋਈ ਨਹੀਂ।
ਬਾਕੀ ਆਹੋ ਬਿਆਨਾ ਪੱਕਾ ਪਾ ਦੇ ਤੇ ਸਵਾ ਕੇ ਲੈ ਦੇ, ਨਾਲੇ ਖਾ ਕੇ ਜਾਵੇ ਬੋਲੀ ਅਗਲਾ।
ਹਾਂਜੀ, ਸਵਾ ਕੇ ਮੈਂ ਦੇ ਦਾਂਗੇ। ਹਾਂਜੀ, ਆ ਨਹੀਂ ਕੋਈ ਗੱਲ ਨਹੀਂ।
ਆਹ ਵੇਖੋ ਜੀ, ਬਹੁਤ ਹੀ ਵੱਡੀ ਆ, ਛੋਟੀ ਛੂਟੀ ਨਾ ਸਮਝ ਲੈ ਕੋਈ।
ਨਹੀਂ ਜੇ ਕੋਈ ਨੇੜੂ ਆਊ ਤਾਂ ਪੈਸੇ ਵੀ ਦਿਓ ਧੜਾੜ ਕੇ ਲੈ ਲਾਂਗੇ 4 ਦਿਨ, ਜੇ ਚੋਰ ਤਿਆਰ ਕੋਈ ਮਾੜੀ ਨਹੀਂ ਲਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਾਕੀ ਜਿੱਡੀ ਮਰਜ਼ੀ ਦੂਰੋਂ ਦੂਰੋਂ ਦਿਖਾਉਨੇ ਆ ਆਪਾਂ, ਝੂਮ ਝਾਮ ਨਹੀਂ ਕਰਦੇ ਵੀ ਲਾਗੇ ਕਰਕੇ ਦਿਖਾ ਦਾਂਗੇ।
ਆਹ ਵੇਖੋ, ਵੇਖੋ ਪਿੰਡ ਸਾਹਿਬ, ਸਰੀਰ ਬੜਾ ਮਹਿੰਗਾ।
ਭਾਜੀ ਲਾਗੇ ਖਲੋ ਜਾਓ ਇੱਕ ਵਾਰ ਫੇਰ ਮਾੜਾ ਜਿਹਾ ਕੱਦ ਵੇਖ ਲਓ, ਚੈੱਕ ਕਰ ਲਓ।
ਇਹ ਆ ਕਿ ਘਰ ਖਵਾਇਆ ਪਿੰਡ ਸਾਹਿਬ, ਘਰ ਖਵਾਇਆ ਕਿਸੇ ਨੇ। ਇਹ ਆ ਕਿ ਘਰਾਂ 'ਚ ਖੁਰਾਕਾਂ ਪੈਂਦੀਆਂ ਇਹਨੂੰ ਫਿਰ ਹੀ ਪਲਦੀਆਂ, ਇਹ ਉਦੋਂ ਨਹੀਂ ਪਲਦੀਆਂ।
ਆਹ ਵੇਖੋ ਜੀ, ਅੰਕਲ ਦਾ ਕੱਦ ਵੀਰ ਨਾਲੋਂ ਥੋੜਾ ਜਿਹਾ ਉੱਚਾ ਵਾ, ਇਹ ਨਾ ਸਮਝੀ ਜਾਵੇ ਅੰਕਲ ਲਾਗੇ ਛੋਟੀ ਲੱਗਦੀ ਆ।
ਹਾਂਜੀ, ਇਹ ਆ ਗਈ ਵੇਖੋ, ਇਹ ਆ ਗਈ। ਹਾਂਜੀ, ਇਹ ਵੇਖੋ ਜੀ, ਇਹ ਆ ਗਈ ਕਿਰਪਾ ਮਹਾਰਾਜ ਦੀ ਗੁਰੂ ਤੇਗ ਬਹਾਦਰ।
ਹਾਂਜੀ ਠੀਕ, ਆਹ ਵੇਖੋ ਜੀ।
ਹਾਂਜੀ, ਬੜੀ ਚੰਗੀ ਆ ਜੀ। ਮੈਂ ਫਿਰ ਠੰਡੀ ਬੜੀ ਹੈ ਪਿੰਡ ਸਾਹਿਬ।
ਹਾਂਜੀ ਹਾਂਜੀ
ਚੋਣ ਬਹੁਤ ਚੰਗੀ ਹੈ, ਚਿੱਟੀ ਤੇ ਬਹੁਤ ਚੰਗੀ ਹੈ,
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਮੈਂ ਇਹਦੇ ਵਿੱਚ ਹੈਗੀ ਮਾਸਾ ਵੀ ਕਦੇ। ਇਹ ਆ ਕਿ ਜਿੰਨੀ ਹੈ ਬੜੀ ਬਰੀਕ ਬਰਾਕ ਆ, ਸਰੀਰ ਬੜਾ ਵਾ। ਇਹ ਆ ਕਿ
ਹਾਂਜੀ ਹਾਂਜੀ,
ਚੰਗੇ ਨੇੜੂ ਬੰਦੇ ਕੋਲ ਲਈ ਆ।
ਸਰੀਰ ਨਹੀਂ ਸਹੀ ਲੱਭਦਾ, ਖੁਰਾਕ ਖਾਧੀ ਆ ਮੈਂ ਨੇ।
ਫੋਨ ਕਰ ਲਿਓ, ਆਪਾਂ ਆਹ ਦਿਖਾਉਣੀ ਅਗਲੇ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ,
ਸੋ ਦੂਜਾ ਸੀ।
ਆਹ ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੰਨੇ ਦਿਨ ਲੈ ਜੂਗੀ ਇਹ?
ਇਹ 12-13 ਦਿਨ ਲੈ ਜੂ,
12 ਦਿਨ ਲੈ ਜੂ।
12-13 ਦਿਨ ਲੈ ਜੂਗੀ।
ਲੈ ਜੂ, ਲੈ ਜੂ।
ਠੀਕ ਹੈ ਜੀ। ਦੁੱਧ ਕਿੰਨਾ ਚਵਾਇਆ ਇਹਨੇ?
ਇਹ ਦੁੱਧ ਸਹੀ 10 ਲੀਟਰ ਚਵਾਇਆ ਨੇ ਪਹਿਲੇ ਸੂਏ।
ਅੱਛਾ, 10 ਲੀਟਰ ਚਵਾਇਆ
ਹਾਂਜੀ, ਆਪਾਂ ਜਿੰਨਾ ਕੁ ਕੋਈ ਦੱਸਿਆ ਭੈਣ ਭਰਾ ਉਦਾਂ ਦੱਸਣਾ ਵਾ।
ਆ। ਤੁਸੀਂ ਮੁੱਲ ਵੀ 10 ਲੀਟਰ ਵਾਲਾ ਹੀ ਕਰਨਾ ਵਾ ਇਹਦਾ।
ਬਸ ਬਸ।
ਨਹੀਂ ਨਹੀਂ, ਕੋਈ ਨਹੀਂ, ਚੱਲ ਜਿੱਡੀ ਕੁ ਮੈਂ ਓਡਾ ਮੁੱਲ ਕਰਨਾ ਜੀ।
ਹਾਂਜੀ, ਇਹਨੂੰ ਤੋਰ ਦਿਓ ਜੀ।
ਲਓ ਜੀ ਭਿੰਡਰ ਸਾਹਿਬ,
ਇਹਦਾ ਸੂਆ ਕਿਦਾਂ? ਦੂਜਾ ਦੱਸਿਆ?
ਹਾਂ, ਦੂਜਾ ਦੂਜਾ ਭਾਈ, ਦੂਜਾ ਜੀ।
ਦੂਜਾ ਸੂਆ ਇਹਦਾ। ਆਹ ਵੇਖੋ, 10 ਕੁ ਲੀਟਰ ਚਵਾਇਆ ਇਹਨੇ।
28 ਤਰੀਕ ਨੂੰ ਦਿਨ ਪੂਰੇ ਆ।
ਐਰਕਾਂ ਦੂਜੇ ਸੂਏ ਸੂਣਾ ਇਹਨੇ। 28 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ। ਆਹ ਵੇਖ ਸਕਦੇ ਆ, ਸੋਹਣੀ ਆ ਇਹ। ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ ਵੀ। ਘੁਮਾ ਲਓ ਭਾਜੀ, ਆ ਜਾਓ ਆ ਜਾਓ।
ਇਹ ਆ ਵੀ ਥਣਾਂ ਦੀ ਪਿੱਛੇ ਦੀ ਸਾਰੀ ਗਰੰਟੀ ਹੋਊਗੀ ਸਾਡੀ। ਹਾਂਜੀ, ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ। ਆਹ ਥਣ ਵੇਖ ਲਓ ਜੀ। ਐਰਕਾਂ ਦੁੱਧੋਂ ਵਾਜੂਗੀ ਭਾਜੀ?
ਆਹੋ ਜੀ, ਵਧਣਾ ਹੀ ਹੈ ਜੀ ਸੇਵਾ ਦੇ ਨਾਲ।
ਠੀਕ ਠੀਕ ਹੈ, ਠੀਕ ਹੈ, ਸਹੀ ਆ।
ਦੁੱਧ ਭਾਈ ਚਲੋ ਦੁੱਧ 2-3 ਕਿਲੋ ਵਧਾਊਗੀ ਯਾਰ, ਜੇ ਸੇਵਾ ਕੋਈ ਚੰਗੀ ਕਰੋ।
ਜੇ ਸੇਵਾ ਕਰੂਗਾ ਵਧਣਾ, ਦੁੱਧੋਂ ਵਧਣਾ, ਦੁੱਧ ਸੇਵਾ ਦਾ।
ਆ ਬਾਕੀ ਸੇਵਾ ਦਾ ਹੀ ਆ, ਦੁੱਧ ਜਿੰਨਾ ਪਾਲੂ ਕੋਈ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕਰਨ ਨੂੰ ਜਿੰਨਾ ਮੈਂ 70 ਕਰ ਲਓ, 67,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਮੌਕੇ ਤੇ ਕਿੰਨਾ ਕੁ ਮਾਣ ਕਰਨਾ ਉਹ ਚੋਂ?
ਮੌਕੇ ਤੇ 1000 ਕਰ ਦਾਂਗੇ ਮਾਨ,
ਕਰ ਦਾਂਗੇ ਜੀ।
66,000 ਦੀ।
66,000 ਦੀ।
ਫੋਨ ਕਰ ਲਿਆ ਕੋਈ ਹਨਾ?
ਹਾਂ, ਕੋਈ ਗੱਲ ਨਹੀਂ ਪ੍ਰਧਾਨ ਜੀ,
ਬਸ ਫੋਨ ਕਰ ਦੇ,
ਠੀਕ ਠੀਕ ਹੈ, ਠੀਕ ਹੈ।
ਆਪਾਂ ਕਰਾਂਗੇ ਭੈਣ ਭਰਾ ਜਿੱਦਾਂ ਅੱਗੇ ਜੀ ਕੀਤੀ, ਇਹੋ ਜਿਹੀ ਗੱਲ ਨਹੀਂ ਕੋਈ।
ਤੇ ਬਾਕੀ ਕੋਈ ਸਾਫ਼ ਡੰਗਰ ਲੱਭਣ ਨਹੀਂ ਡਿਆ। ਇਹ ਆ ਕਿ ਇਹ ਪੂਰੀਆਂ ਸਾਫ਼ ਆ, ਸੋਹਣੀਆਂ
ਤਸੱਲੀ ਕਰੇ, ਥਣਾਂ ਦੀ ਕਰੇ, ਪਿੱਛੇ ਦੀ ਕਰੇ।
ਸਹੀ ਨਹੀਂ, ਇਹ ਆ ਵੀ ਠੰਡੀ ਮੈਂ ਆ ਵੀ ਬਹੁਤ ਜ਼ਿਆਦਾ।
ਸੋਹਣੀਆਂ ਵਾ। ਆਹ ਵੇਖੋ ਜੀ, ਆਹ ਵੇਖੋ, ਇਹਦਾ ਵੀ ਥਣ ਥੁਣ ਚੈੱਕ ਕਰੋ।
ਇਹ ਠੰਡੀ ਆ, ਇਹ ਦਿਨ 15 ਖੜਦੀ ਆ।
ਇਹ ਆ ਵੀ
15 ਦਿਨ ਇਹਨੇ ਵੀ ਲੈ ਜਾਣੇ ਆ। ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ। ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਵੀ ਦੂਜਾ ਵਾ,
ਦੂਜਾ ਜੀ।
ਅੱਛਾ, ਦੂਜਾ ਸੂਆ ਸੂਣਾ ਇਹਨੇ।
ਦੂਜਾ ਵਾ।
ਇਹਨੇ ਪਹਿਲੇ ਸੂਏ ਦੁੱਧ ਕਿੰਨਾ ਚੋਇਆ?
ਇਹਨੇ 12 ਕਿਲੋ ਚ ਆਇਆ, ਵੱਡੀ ਆ।
6 ਕਿਲੋ 12 ਕਿਲੋ ਆ।
12 ਕਿਲੋ ਦੁੱਧ ਚੋਇਆ ਇਹਨੇ। ਠੀਕ ਹੈ ਜੀ, ਠੀਕ ਹੈ। ਇਹਨੂੰ ਤੋਰ ਦਿਓ ਜੀ।
ਲਓ।
ਅਰੇ ਜਾ।
ਜਦੋਂ ਕਿਸੇ ਨੇ ਫੋਨ ਤੇ ਆਪਣੇ ਵੀਡੀਓ ਵੇਖਣੀ, ਫੋਨ ਦੇ ਵਿੱਚ ਸਕਰੀਨ ਵੱਡੀ ਕਰਕੇ ਵੀਡੀਓ ਵੇਖਿਆ ਕਰੋ ਜੀ। ਆਹ ਵੇਖੋ ਜੀ, ਝੋਟੀ ਇਹ ਵੀ ਚੰਗੀ ਸੋਹਣੀ ਆ। ਆਹ ਵੇਖ ਸਕਦੇ ਥਣ ਇਹਦਾ ਵੀ ਸੋਹਣਾ। 12 ਕਿਲੋ ਦੁੱਧ ਚਵਾਇਆ, ਦੂਜੇ ਸੂਏ ਸੂਣਾ ਇਹਨੇ ਜੀ। ਆ ਜਾਓ ਭਾਜੀ, ਆ ਜਾਓ।
ਫੇਰ ਕੁਆਲਿਟੀ ਖਾ ਦੋ ਆਪ
ਫੇਸ ਫੂਸ ਬੜਾ ਸੋਹਣਾ ਵਾ। ਆਹ ਵੇਖ ਸਕਦੇ ਆ,
ਰੋਕ।
ਚੰਗੀ ਤਿਆਰ ਹੋਊਗੀ। ਢਿੱਲਾਂ ਬਣੀਆਂ ਇਹਦੇ ਹਵਾਨੇ 'ਚ ਤੇ ਬਾਕੀ ਥਣਾਂ ਦਾ ਗੈਪ ਵੀ ਚੰਗਾ ਇਹਦੇ। ਜਦੋਂ ਹਵਾਨਾ ਭਰ ਗਿਆ, ਚੰਗੀ ਬਣੂਗੀ, ਫੱਬੂਗੀ ਪੂਰੀ। ਤੇ ਜਦੋਂ ਢਿੱਲਾਂ ਕੱਢੂਗੀ ਨਾ ਇਹ, ਫਿਰ ਦਿਖੂਗੀ ਵੀ ਝੋਟੀ ਹੈਗੀ ਆ। ਇਹ ਪੂਰੇ ਦਿਨਾਂ ਤੇ ਸੂਪੂਗੀ ਕਿ ਖੜੂ ਇੱਕ ਦੋ ਦਿਨ ਉੱਪਰ?
ਆਹੋ, ਇਹ 15 ਵੀ ਖੜ ਸਕਦੀ, 18 ਵੀ ਖੜ ਸਕਦੀ ਆ।
ਠੀਕ ਹੈ ਜੀ।
ਅਸੀਂ ਮੁੱਲ ਹੀ ਲਈ ਆ, ਅਸੀਂ ਕਿਹੜਾ ਵੀ ਹੱਥੀਂ ਲਵਾਈ ਆ। ਚਲੋ 2-4 ਦਿਨ
ਐਰਕਾਂ ਦੁੱਧ ਕਿੰਨਾ ਚਵਾਊ?
15-16 ਕਿਲੋ ਚਾ ਦੂਗੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ 90,000 ਰੁਪਈਆ ਜੀ।
ਅੱਛਾ, ਉਹ ਚੋਂ ਕਿੰਨੀ ਛੂਟ ਕਰ ਦੋਗੇ ਐਰਕਾਂ?
ਛੋੜ ਕਰਦਾ 5000 ਰੁਪਈਆ, 85 ਲੈ ਲਾਂਗੇ।
85 ਦੀ।
ਹਾਂਜੀ,
ਉਹ ਚੋਂ ਮਾਣ ਤਾਣ ਹੋ ਜਾਊਗਾ?
ਮਾਨਤਾਨ ਅੱਗੇ ਬੜਾ ਕਰਤਾ
ਬਾਕੀ ਫੋਨ ਫਾਨ ਕਰ ਲੈ ਕੋਈ,
ਹਾਂਜੀ, ਕਰਦਾ ਭੰਡਰ
ਆ, ਫੋਨ ਕਰ ਲੈ, ਕਰ ਲੈ।
ਕਰ ਦਿਓ ਕਿ ਮਾਣ ਨਹੀਂ ਕਰ ਹੀ ਦੇਣਾ, ਮੈਨੂੰ ਪਤਾ ਥੋੜਾ ਬਹੁਤ।
ਚਲੋ ਵੇਖੀ ਜਾਊ ਜਦੋਂ ਟਾਈਮ ਆਇਆ।
ਕਈ ਵਾਰਾਂ ਵੀਰ ਕਰ ਦਿੰਦੇ ਜਾਣ ਪਛਾਣ ਵਾਲੇ, ਫਿਰ ਤੁਹਾਡਾ ਨਾਂ ਚੱਲਦਾ ਵਾ ਤੇ
ਜਾਣ ਪਛਾਣ ਵਾਲੇ ਮਿਲ ਜਾਂਦੇ ਕਈ ਵਾਰ। ਆਹ
ਹਾਂਜੀ, ਚਲੋ ਮਹਾਰਾਜ ਕਿਰਪਾ
ਤੁਹਾਨੂੰ ਫੋਨ ਕਰਕੇ ਮਾਣ ਤਾਣ ਕਰਾ ਲੈਣਾ ਉਹਨਾਂ ਨੇ।
ਕੋਈ ਗੱਲ ਨਹੀਂ,
ਮਹਾਰਾਜ, ਚਲੋ ਮਹਾਰਾਜ ਕਿਰਪਾ ਸਾਨੂੰ ਜਾਣ ਪਛਾਣ ਵਾਲਿਆਂ ਨੇ ਖੜਿਆ ਕਿ ਨਾ ਜੀ।
ਠੀਕ ਹੈ ਜੀ, ਠੀਕ ਹੈ।
ਜਿੰਨਾ ਗਿਆ ਸਾਰੇ ਗੁਰੂ ਨੂੰ ਕਰਨਾ।
ਬਾਕੀ 85,000 ਚੋਂ ਮਾਣ ਤਾਣ ਹੋ ਜਾਊਗਾ। ਥਣ ਦਾ ਗੈਪ ਬੜਾ। ਆਹ ਸੂਈ ਆ ਜੀ ਤਾਜੀ। ਆ ਝੋਟੀ ਦੇ ਹਵਾਨੇ ਨੂੰ ਚੈੱਕ ਕਰ ਲਓ। ਆਹ ਵੇਖੋ, ਬਹੁਤ ਸੋਹਣਾ ਤਿਆਰ ਕੀਤਾ ਵਾ। ਸਿੰਗ ਦੀ ਕੁਆਲਿਟੀ ਇਹਦੀ ਚੈੱਕ ਕਰੋ ਜੀ। ਆਹ ਵੇਖੋ ਤੇ ਥਣ ਵੇਖੋ, ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਬੱਚਾ ਕੀ ਇਹਦਾ ਜੀ ਮਗਰ?
ਇਹ ਕੱਟੀ ਹੈ ਭੰਡਰ ਸਾਹਿਬ।
ਆਹ ਕੱਟੀ ਆ ਜੀ ਇਹਦੀ। ਆਹ ਵੇਖ ਸਕਦੇ ਹੋ, ਕੱਟੀ ਬੜੀ ਸੋਹਣੀ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ 8 ਦਿਨ।
ਹਫ਼ਤਾ ਹੋ ਗਿਆ ਜੀ।
ਆਹ ਹਫਤਾ ਹੋ ਗਿਆ।
ਹਾਂਜੀ, ਹਫ਼ਤਾ ਹੋ ਗਿਆ।
ਠੀਕ ਹੈ। ਇਹਦਾ ਸੂਆ?
ਸੂਆ ਦੂਜਾ ਭਾਜੀ ਇਹਦਾ।
ਅੱਛਾ, ਦੂਜਾ ਸੂਆ।
ਹਾਂਜੀ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਭਾਜੀ ਇਹੋ ਜਿਹੜੇ ਮਿੰਤੀ ਵਾਲਾ ਇਹਦੇ ਕੋਲ 10 ਤੋਂ ਬਾਹਰ ਆ।
10 ਤੋਂ ਬਾਹਰ ਆ।
ਹਾਂਜੀ।
ਠੀਕ ਹੈ ਜੀ। ਜਿਹੜਾ ਮਨਾ ਦੇਣਾ ਆਪਾਂ
ਹਾਂਜੀ, ਉਹ
ਹਾਂਜੀ,
10 ਕਿਲੋ ਬਣਾ ਦਿਓਗੇ?
ਨਹੀਂ, 11 ਲੀਟਰ ਹੋਊਗਾ ਠੰਡਾ।
11 ਆਊਗਾ।
ਹਾਂ, 5.5 ਲੀਟਰ ਇੱਕ ਟਾਈਮ ਨਾਲ ਚੋਲੋ ਭਾਵੇਂ।
ਠੀਕ ਹੈ, 11 ਲੀਟਰ ਦੁੱਧ ਪੱਕਾ।
ਹਾਂ, ਬੱਚੇ ਨੂੰ ਛੱਡ ਕੇ 11 ਲੀਟਰ ਚੋ ਲਈਦਾ।
ਠੀਕ ਹੈ ਜੀ।
ਹਾਂਜੀ।
ਬੱਚੇ ਦਾ ਅਲੱਗ ਫੇਰ ਵੱਧ ਹੋਣਾ ਵਾ ਕਿ
ਹਾਂਜੀ, ਬੱਚੇ ਨੂੰ ਛੱਡ ਕੇ। ਹਾਂਜੀ, ਚਲੋ। ਹਾਂਜੀ ਹਾਂਜੀ, ਆਪਾਂ ਨੇ ਉਹ ਦੁੱਧ ਦੱਸਣਾ ਜਿਹੜਾ ਹੈਗਾ ਜੀ।
ਵਾਧੀ ਇਸੇ ਵਾਧੀ ਜਾਂਦੀ ਹੈ।
ਆਹ ਜਿਹੜੇ ਲੀਟਰ ਬਣਾ ਦੇਣੇ ਉਹ ਤੁਸੀਂ ਦੱਸਤਾ ਵੀ 11 ਲੀਟਰ ਦੁੱਧ ਇਹਦੇ ਕੋਲ।
ਹਾਂਜੀ, ਬਸ ਬਸ, ਜੇ ਭੈਣ ਭਰਾ ਕੰਡਾ ਨਾਲ ਲੈ ਆਊ ਤਾਂ ਗੱਲ ਤਾਂ ਵੀ ਬਣਾ ਦਾਂਗੇ।
ਠੀਕ ਹੈ ਜੀ, ਠੀਕ ਹੈ। ਇਹਨੂੰ ਤੋਰ ਦਿਓ ਜੀ।
ਹਾਂਜੀ ਹਾਂਜੀ, ਲਓ ਜੀ।
ਚੋਣ ਚਾਰ ਚੰਗੀ ਆਪ ਤਾਜੀ ਸੂਈ ਆ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਝੋਟੀ ਦਾ। ਸਿੰਗ ਸੁੰਗ ਦੀ ਕੁਆਲਿਟੀ ਬੜੀ ਸੋਹਣੀ ਆ। ਬਾਕੀ ਥਣ ਚੈੱਕ ਕਰੋ ਜੀ, ਥਣ ਬਹੁਤ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਹਵਾਨਾ ਬੜਾ ਸੋਹਣਾ ਇਹਦਾ। ਆਹ ਵੇਖ ਸਕਦੇ ਆ। ਘੁਮਾ ਲਓ ਭਾਜੀ। ਪਿੱਛੇ ਇਹਦੇ ਬੱਚਾ ਕੱਟੀ ਹੈ ਜੀ। ਇੱਕ ਆਪਾਂ ਤੁਹਾਨੂੰ ਹੁਣ ਵੈੜ ਦਿਖਾਉਣੀ ਹੈ, ਵੈੜ ਵੀ ਬੜੀ ਸੋਹਣੀ ਆ। ਕਿੰਨਾ ਕੁ ਕਰ ਜੂਗੀ ਤੁਹਾਡੇ ਆਈਡੀਆ ਨਾਲ?
ਭਾਈ ਜੇ ਤਾਜੀ ਹੈ ਇਹ, ਦੁੱਧ ਤਾਂ ਮਹਾਰਾਜ ਕਿਰਪਾ ਨਾਲ ਜੇ ਸੇਵਾ ਕੋਈ ਚੰਗੀ ਭੈਣ ਭਰਾ ਦੀ 14-15 ਕਿਲੋ ਕਰਦੀ ਆ।
ਠੀਕ ਹੈ ਜੀ,
ਹਾਂਜੀ, ਹਲੇ ਤਾਜੀ ਆ ਬਿਲਕੁਲ। ਹਾਂ ਹਾਂਜੀ, ਹਲੇ ਮੈਲੇ
14-15 ਕਿਲੋ ਦੁੱਧ ਚਵਾ ਜੂ।
ਇਹਨੂੰ ਕੀ ਆਂਦਾ ਵਾ?
ਮੁੱਲੇ ਜੀ ਤੁਹਾਨੂੰ ਪਤਾ।
ਬਾਕੀ ਹੈ ਵੀ ਨਸਲ ਵਾਲੀ ਆ, ਹਵਾਨਾ ਬੜਾ ਸੋਹਣਾ ਇਹਦਾ, ਗੈਪ ਗੂਪ ਥਣਾ ਦਾ ਇੱਕ ਵਾਰ ਫੇਰ ਵੇਖ ਲਓ, ਬੜਾ ਸੋਹਣਾ ਵਾ, ਬਹੁਤ ਹੀ ਵਧੀਆ ਵਾ।
ਸੀਲ ਬੜਾ। ਹਾਂਜੀ ਹਾਂਜੀ, ਝੋਟੀ ਹਲੇ ਛਿੱਗੀ ਹੈ ਜੀ।
ਹਾਂਜੀ, ਛਿੱਗੀ ਆ ਮੂੰਹ ਤੋਂ।
ਹਾਂ, ਛਿੱਗੀ ਆ ਮੂੰਹ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਪ੍ਰਧਾਨ ਜੀ ਦਾ 95 ਕਰਦੇ ਆ।
ਅੰਕਲ ਜੀ ਦੱਸੋ ਫੇਰ।
ਹਾਂਜੀ, ਚਲੋ ਅੰਕਲ ਨੂੰ ਪੁੱਛ ਲਓ।
ਪੰਜ ਹੀ ਡਾ ਦਾਂਗੇ ਯਾਰ,
ਹਾਂਜੀ,
90 ਦੀ?
90 ਦੇ ਯਾਰ
ਆਹ ਵੇਖ ਲਓ, ਅੰਕਲ ਨੇ ਖੁੱਲਾ ਦਿਲ ਦਰਿਆ ਕਰਤਾ ਅੱਜ, ਫੇਰ 5-5 ਹਜ਼ਾਰ ਹੀ ਡਾਤਾ ਸਾਰੀਆਂ ਚ।
ਦੇ ਦਾਂਗੇ, ਦੇ ਦਾਂਗੇ।
ਕਿਉਂਕਿ ਉਹਨਾਂ ਰਾਦਾ ਤੇ ਕੈਮਰੇ ਸਾਹਮਣੇ ਆਏ ਪਹਿਲੀ ਵਾਰ, ਚਲੋ ਇਹ ਭੈਣ ਭਰਾ ਨੂੰ ਮੋੜਨਾ ਨਹੀਂ ਕਹਿੰਦੇ ਕੋਈ ਨਹੀਂ,
ਆਹ ਕੰਮ ਦੇ ਸਾਹਮਣੇ ਆਏ,
ਠੀਕ ਹੈ, ਠੀਕ ਹੈ।
ਮਰਦਾ।
ਦੇ ਦਾਂਗੇ ਜਦੋਂ ਭਰਾ
ਫੋਨ ਕਰ ਲਿਓ ਜੀ। ਬਹੁਤ ਹੀ ਇਹ ਆ ਕਿ ਮੁੱਲ ਬਿਲਕੁਲ ਜਾਇਜ਼ ਕੀਤੇ ਇਹਨਾਂ ਨੇ। ਤੇ ਆ ਹਾਂਜੀ, ਆਹ ਵੈੜ ਦਿਖਾਉਣੀ ਹੈ ਜੀ ਆਪਾਂ ਲਾਸਟ ਤੇ, ਚੈੱਕ ਕਰੋ।
ਡਾਕਟਰ ਸਾਹਿਬ, ਚਲੋ ਆਪਾਂ ਉਧਰ ਵੀ ਮੋੜਿਆ, ਚਲੋ ਭੈਣ ਭਰਾ ਜਿਹੜੇ ਆਏ ਆ। ਹਾਂਜੀ ਹਾਂਜੀ, ਇਹ ਚੌਕੀ ਹੈ ਵੈੜ ਜੀ।
ਆਹ ਵੇਖੋ, ਥਣ ਥੁਣ ਚੈੱਕ ਕਰ ਲਓ ਵੈੜ ਦਾ, ਤੇ ਕੱਦ ਕਾਠ ਵੈੜ ਦਾ ਵੀ ਬਹੁਤ ਹੀ ਸੋਹਣਾ ਵਾ।
ਹਾਂਜੀ, ਇੱਥੇ ਮੈਨੂੰ ਰੱਖੋ ਮਾੜਾ ਜਿਹਾ।
ਇਹਦਾ ਪਹਿਲਾ ਸੂਆ ਹੀ ਹੈ ਜੀ?
ਹਾਂ, ਪਹਿਲਾ ਸੂਆ ਜੀ, ਚਾਰ ਦੰਦ ਹੈ ਜੀ।
ਪਹਿਲਾ ਪਹਿਲਾ ਚੌਗੀ ਦੰਦੀ,
ਚਾਰ ਦੰਦ।
ਹਾਂ, ਚਾਰ।
ਠੀਕ ਆ। ਦਿਨ ਕਿੰਨੇ ਲੈ ਜੂਗੀ ਇਹ?
ਪਤਾ ਨਹੀਂ 20 ਲੈ ਜੇ 15 ਲੈ ਜੇ, ਮੁੱਲ ਲਈ ਆ।
ਭਾਈ ਇਹ ਮੁੱਲ ਲਈ ਆਪਾਂ ਇਹਦਾ ਇਹ ਪੱਕਾ ਪ੍ਰੋਪਰ ਨਹੀਂ ਕਿਸੇ ਦੱਸਿਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਐਵੇਂ ਤੁਹਾਨੂੰ ਕਹਿ ਦਈਏ, ਜਿਹੜੀ ਚੀਜ਼ ਦਾ ਪਤਾ ਉਹਦਾ ਕਹਿ ਦਈਦਾ ਕਿ ਇਹਦਾ ਇੰਨਾ ਟਾਈਮ ਰਹਿੰਦਾ।
ਹਾਂਜੀ,
ਹਾਂਜੀ, ਦਿਨ 15-20 ਚਲੋ ਮੂਲ ਹੀ ਲੈ ਹੀ ਜਾਊਗੀ।
15 ਲੈ ਜੇ, 20 ਲੈ ਜੇ, ਬਾਕੀ ਤੁਹਾਨੂੰ ਜਿੰਨੇ ਕੁ ਅਗਲਿਆਂ ਦੱਸੇ ਓਨੇ ਕੁ ਤੁਸੀਂ ਅੱਗੇ
ਹਾਂਜੀ ਹਾਂਜੀ
ਉਹ ਆਹੋ, ਅਸੀਂ ਕਿਹੜਾ ਹੱਥੀਂ ਦਵਾਈ ਆ, 10
ਦੱਸ ਦੇਣੇ ਜੀ।
ਹਾਂਜੀ, 20 ਕਰ ਸਕਦੀ ਆ।
ਲੈ 15 ਵੀ ਖੜ ਸਕਦੀ, 20 ਵੀ ਖੜ ਸਕਦੀ।
ਹਾਂਜੀ ਹਾਂਜੀ ਲਓ ਜੀ।
ਹਾਂਜੀ ਹਾਂਜੀ, ਠੀਕ ਹੈ। ਇਹਨੂੰ ਤੋਰ ਦਿਓ ਜੀ। ਆਹ ਵੇਖੋ ਜੀ, ਪੂਰਾ ਕੱਦ ਵੇਖੋ, ਚੈੱਕ ਕਰੋ, ਕੱਦ ਕਾਠ ਪੂਰਾ ਐ ਵੱਡਾ ਵਾ।
ਆ ਬੱਚੀ ਡਰਦੀ ਆ ਭਿੰਦਰ ਸਾਹਿਬ, ਥੋੜੀ ਜਿਹੀ ਡਰਦੀ ਬੱਚੀ, ਹੋਰ ਨਹੀਂ ਗੱਲ ਕੋਈ।
ਕੱਦ ਵੀ ਚੰਗਾ ਵਾ ਤੇ ਥਣ ਬੜਾ ਸੋਹਣਾ ਲੱਗਾ ਇਹਨੂੰ। ਤੇ ਜਿਹੜੇ ਹਿਸਾਬ ਨਾਲ ਕੱਦ ਵਜਨ ਆ, ਹਵਾਨੇ ਦੀਆਂ ਢਿੱਲਾਂ ਵੀ ਕਾਫੀ ਕੱਢੂਗੀ ਇਹ। ਆ ਜਾਓ ਭਾਜੀ, ਲੈ ਆਓ।
ਆਹ ਵੇਖੋ, ਫੇਸ ਫੂਸ ਬੜਾ ਸੋਹਣਾ ਇਹਦਾ। ਪੂਰੀ ਐ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਵੈੜ, ਢਿੱਲਾਂ ਢੁੱਲਾਂ ਕਾਫੀ ਚੰਗੀਆਂ ਵਾ। ਚੰਗਾ ਥਣ ਤਿਆਰ ਕਰੂਗੀ, ਚੰਗਾ ਥਣ ਕੱਢੂਗੀ। ਹਵਾਨਾ ਬੜਾ ਸੋਹਣਾ ਵਾ। ਆਹ ਵੇਖੋ ਜੀ, ਥਣ ਵੇਖੋ, ਬਹੁਤ ਹੀ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਠੀਕ ਆ। ਤੇ ਇਹ ਭਾਈ ਦੁੱਧ ਕਿੰਨਾ ਚਵਾਊਗੀ ਇਹ?
ਦੁੱਧ ਬਈ ਸੇਵਾ ਦਾ ਜੀ, ਦੁੱਧ ਜੇ ਕੋਈ ਸੇਵਾ ਚੰਗੀ ਭੈਣ ਭਰਾ ਕਰੂਗਾ ਤੇ ਇਹ ਆ ਗਈ 20 ਉੱਪਰ ਵੀ ਚਵਾ ਸਕਦੀ ਆ।
ਹਾਂਜੀ। ਠੀਕ ਹੈ ਜੀ, ਠੀਕ।
ਦੁੱਧ ਸੇਵਾ ਦਾ ਉਹਦਾ ਇਹ ਆ ਕਿ ਜਿਹੜਾ ਆਪਣੀ ਸਮਝ ਆ ਨਾ, ਚੀਪਾ ਜਿਹੜਾ ਹੁੰਦਾ ਖੱਟਾ ਸ਼ਹਿਦ ਹੁੰਦਾ ਹੁੰਦਾ ਇਹਦਾ।
ਅੱਛਾ ਜੀ।
ਹਾਂਜੀ, ਸਾਡੇ ਚਲੋ ਨਿਗਾਹ 'ਚ ਉਹਦਾ ਦਿਨ ਚਲੋ 20 ਕੁ ਵੱਧ ਤੋਂ ਵੱਧ ਲੈ ਜੂਗੀ।
ਦੁੱਧ ਜਿੰਨਾ ਸੇਵਾ ਕਰ ਲਓ ਗਾਂ ਦਾ ਤੇ ਕੋਈ ਮੇਜ਼ ਬੰਨਾ ਨਹੀਂ ਨਾ,
ਹਾਂਜੀ ਹਾਂਜੀ
ਜੀ ਜੀ ਜੀ।
ਉਹਨਾਂ ਹੀ ਚਵਾ ਛੱਡੀ। ਹਾਂ,
ਗਾਵਾਂ ਤੋਕੜਾਂ ਨੂੰ ਲੋਕੀ ਪੱਠੇ ਚੰਗੇ ਪਾ ਲੈਣ ਤੇ ਗਾਵਾਂ ਦਾ ਤੋਕੜਾਂ
ਹਾਂਜੀ,
ਉਹ 18 ਕਿਲੋ ਚ ਉਹਨੇ ਤੋਕੜ ਥੱਲੇ
ਤੋਂ।
ਆ ਪਰਾਂ ਵਧੀਆ।
ਇੱਥੇ
ਠੀਕ।
ਹਾਂਜੀ ਹਾਂਜੀ, ਉਹ ਘਰ ਘਰ।
ਉਹ ਉਹਦੀ ਫੋਟੋ ਪਾਉਣੀ ਆ।
ਆਹ ਵਾਲੀ।
ਹਾਂ ਹਾਂਜੀ
ਉਹ ਬੱਗੀ ਗਾਂ
ਠੀਕ ਹੈ, ਠੀਕ ਹੈ ਜੀ।
ਹਾਂਜੀ, ਤਿੰਨ ਥਾਣਿਆਂ ਦੇ ਜੀ।
ਤਿੰਨਾਂ ਮਹੀਨੇ ਤਿੰਨ ਥਾਣਾ 18 ਕਿਲੋ ਚੋਲੀ ਨੇ ਠੰਡਾ।
ਤੇ ਤਿੰਨਾਂ ਥਣਾਂ 18 ਲੀਟਰ ਦੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਕਿੰਨਾ ਕਰਨਾ ਮੁੱਲ?
ਭਾਈ ਆਪਾਂ ਨਾ ਇਹਦਾ ਜੇ ਭੈਣ ਭਰਾ ਕੋ ਚਲੋ ਸਾਂਭ ਲੂਗਾ, ਬੱਚੀ ਤੇ 85,000 ਦੀ ਆ।
ਹਾਂਜੀ
ਹਾਂਜੀ, ਇਹ ਆ ਕਿ ਆਪਾਂ ਰੋਟੀ ਰੱਖਣੀ ਆ ਆਪਣੀ ਤੇ ਦੇ ਦੇਣੀ ਆ, ਗੱਲ ਰੋਟੀ ਦਾ ਮਸਲਾ ਸਾਰਾ।
ਹਾਂਜੀ।
ਇਹਦਾ 67,000 ਰੁਪਇਆ ਲੈ ਲਾਂਗੇ ਅੱਜ।
ਹਾਂਜੀ ਹਾਂਜੀ,
ਅੱਛਾ ਜੀ।
ਹਾਂ,
ਤੇ ਮਾਣ ਕਿੰਨਾ ਕਰਨਾ ਵਾ?
ਇਹ ਆ ਕਿ ਚਲੋ ਹਾਂਜੀ ਕਰ ਦਾਂਗੇ ਮਾਣ ਮਹਾਰਾਜ, ਜਿੰਨਾ
ਮਾਰ ਕਰਦਾ
ਖੁੱਲਾ ਹੀ ਕਰਨਾ ਅੰਕਲ ਨੇ ਜਦੋਂ ਵੀ ਕਰਨਾ ਵਾ।
ਚਲੋ ਪੰਜ ਹੀ ਕਰ ਦਾਂਗੇ ਜੀ, ਕੋਈ ਗੱਲ ਨਹੀਂ। ਇਹ ਆ ਗਈ, ਹਾਂ, 62,000 ਦੇ ਦਾਂਗੇ ਆਪਾਂ, 62 ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। 62,000 ਦੀ। ਠੀਕ ਹੈ, ਠੀਕ ਹੈ ਅੰਕਲ ਜੀ।
ਹਾਂਜੀ, ਇਹ ਆ ਗਈ
ਠੀਕ ਹੈ ਜੀ, ਠੀਕ ਹੈ। ਜੋ
ਮੌਕੇ ਤੇ ਮੁੜ ਕੇ ਛੋਟ ਛੂਟ ਕਰਾ ਦਿਓ ਜੇ ਕਰਨੀ ਹੋਏ ਤੇ।
ਚਲੋ ਹੁਣ ਜੇ ਕੋਈ ਨੇੜੂ ਆਜੂ ਕੋਈ 500-700 ਦੀ ਕਿਹੜੀ ਗੱਲ ਹੁੰਦੀ, ਕੋਈ ਵਾਧਾ ਘਾਟਾ ਕਰਨਾ ਪੈਂਦਾ ਭੈਣ ਭਰਾ ਦਾ।
ਕਰ। ਹਾਂ ਹਾਂਜੀ, ਹਜ਼ਾਰ ਭਰਾ ਭਰਾ ਆ ਜਾਊ, ਰੱਖ ਲੈਂਦੇ ਕੋਈ। ਹਾਂਜੀ ਭਾਈ ਗੱਲਬਾਤ ਇਹ
ਕਰਨੀ ਕੋਈ ਗੱਲਬਾਤ ਹੋਰ?
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਭੈਣ ਭਰਾਵਾਂ ਦੀ।
ਕਰਨੀ ਆ, ਮੈਂ ਤੇ ਇਹ ਗੱਲਬਾਤ ਤੁਹਾਡੇ ਨਾਲ ਕਰਨੀ ਜੋ ਕਿ ਜਿੱਦਾਂ ਹੁਣ ਭੈਣ ਭਰਾ ਕੋਈ ਬਿਆਨਾ ਪਾਉਂਦਾ ਆਪਾਂ ਨੂੰ, ਆਪਣੀ ਸਲਾਹ ਕਰਕੇ ਪਾਇਆ ਕਰੋ ਮੇਰੇ ਭੈਣ ਭਰਾ।
ਹਾਂਜੀ
ਇਹਨੂੰ ਵੱਛੀ ਮੇਰੇ ਵੀਰ ਨੇ 5000 ਬਿਆਨਾ ਦੇ ਕੇ 2 ਦਿਨ ਡੱਕ ਛੱਡੀ, ਬਾਅਦ ਚ ਫਿਰ ਕਹਿੰਦਾ ਕੋਈ ਐਮਰਜੈਂਸੀ ਵੀਰੇ ਕੰਮ ਪੈ ਗਿਆ ਮੈਨੂੰ, ਮੇਰੇ ਕੋਲ ਆ ਨਹੀਂ ਹੋਣਾ।
ਹਾਂਜੀ
ਤੇ ਇਹ ਫਿਰ ਮੈਂ ਚਲੋ ਵੱਛੀ ਦੀ ਮੇਰੀ ਵੇਖੀ ਉਹਨੇ ਕੋਈ ਚੱਕਰ ਤੇ, ਪਰ ਫਿਰ ਚਲੋ ਮੈਂ ਵਾਪਸ ਕਰਤਾ ਬਿਆਨਾ ਇਹਨੂੰ।
ਹਾਂਜੀ।
ਅਸੀਂ ਮੈਂ ਨਾ ਫੇਰ
ਪਰ ਇਹ
ਜੀ ਜੀ।
ਮੋੜਤਾ
ਹੈ ਕਿ ਆਪਣਾ ਫਿਰ ਵੀ ਆਪਾਂ ਮੋੜਤਾ ਕਿ ਆਪਣਾ ਅੱਡਾ ਵਾ, ਕੋਈ ਗੱਲ ਨਹੀਂ ਭੈਣ ਭਰਾ, ਕੋਈ ਐਮਰਜੈਂਸੀ ਕੰਮ ਪੈ ਜਾਂਦਾ,
ਠੀਕ ਹੈ ਜੀ। ਹਾਂਜੀ ਹਾਂਜੀ।
ਸਾਡੀ ਉਹ ਵੇਖ
ਨਹੀਂ
ਇਹ ਆ ਵੀ ਥੋੜਾ ਸਲਾਹ ਕਰਕੇ ਬਿਆਨਾ ਮੇਰਾ ਵੀਰ ਪਾਇਆ ਕਰੋ।
ਸਲਾਹ ਕਰਕੇ ਬਿਆਨ
ਹਾਂਜੀ, ਜੇ ਸਮਝ 'ਚ ਹੁੰਦਾ ਕੋਈ ਡੰਗਰ ਬਿਆਨਾ ਪਾ ਦਿਓ, ਆਪਾਂ ਨੂੰ ਕਾਹਲੀ ਨਹੀਂ ਕਿ ਛੇਤੀ ਪਾ ਦਿਓ, ਠੀਕ ਹੈ ਗੱਲ।
ਜੀ ਜੀ ਜੀ। ਠੀਕ ਹੈ ਜੀ, ਠੀਕ।
ਫਿਰ ਆਈ ਫਿਰ ਧਿਆਨ ਹੁੰਦਾ ਵਾ।
ਤੇ ਨਾਲੇ ਆਣ ਕੇ ਵੇਖ ਕੇ ਤਸੱਲੀ ਕਰਨ,
ਹਾਂਜੀ ਹਾਂਜੀ
ਹਾਂਜੀ।
ਥਣ ਵੇਖਣ, ਦੰਦ ਵੇਖਣ, ਕੋਈ ਕਮੀ ਆ ਜੇ ਪਿੱਛੇ ਦੀ ਤਾਂ ਹੀ ਲਲਕਾਰਦੇ ਅਸੀਂ।
ਹਾਂਜੀ
ਬਿਲਕੁਲ ਜੀ, ਬਿਲਕੁਲ ਜੀ।
ਡਰ ਕੇ ਨਹੀਂ ਕੋਈ ਗੱਲ ਕਰਦੇ ਵੀ ਡਰ ਕੇ ਕਰਦੇ ਆ ਵੀ ਪਿੱਛਾ ਮਾਰਦੀ ਦੇ ਦਈਏ ਤੇ ਲਾਮਾ ਆਵੇ।
ਹਾਂਜੀ, ਥਣ ਦੀ ਜੇ ਸਾਡੀ
ਜੀ ਜੀ ਜੀ
ਥਣ ਦੀ ਵੀ ਉਹ ਗੱਲ ਨਹੀਂ, ਨਾ ਮਾੜਾ ਲੈਣਾ ਡੰਗਰ ਤੇ ਨਾ
ਗਲਤ ਹੋਊਗੀ ਤਾਂ ਵੀ ਵਾਪਸ ਕਰ ਦੇ ਭੈਣ ਭਰਾ। ਹਾਂਜੀ ਹਾਂ
ਜੀ।
ਮਾੜਾ ਦੇਣਾ।
ਹਾਂਜੀ,
ਤੁਸੀਂ ਤਸੱਲੀ ਕਰਾ ਕੇ ਦੇਣੀ ਹੈ ਆਪਣੀ ਕਿ?
ਬਸ ਬਸ ਤਸੱਲੀ ਕਰਾ ਕੇ।
ਇਹ ਆਪਣਾ ਪੁਰਾਣਾ ਵੀ ਪਾਰ ਕਰੇ, ਨਵਾਂ ਥੋੜਾ ਕਰੇ।
ਅਸੀਂ ਉਧਰ ਚਾਰ ਪਾਈਆਂ ਤੇ ਤੁਹਾਡੇ ਚਾਰੇ ਸਵੇਰ ਨੂੰ 10 ਵਜੇ ਨੂੰ ਵੇਖੀਆਂ ਚਲ ਗਈਆਂ।
ਠੀਕ
ਜੇ ਸੱਤ ਪਾਈਆਂ ਤੁਹਾਡੀਆਂ ਉਹ ਵੀ ਚਲੋ ਤੀਜੀ ਵਾਰ ਆ ਗਏ ਤੁਸੀਂ ਮਹਾਰਾਜ ਕਿਰਪਾ ਨਾਲ।
ਚਲੋ
ਠੀਕ ਠੀਕ ਹੈ, ਠੀਕ ਹੈ।
ਤੇ ਇਹ ਆ ਕਿ ਰੱਬ ਦੀ ਕਿਰਪਾ ਨਾਲ ਚਲੋ ਅੱਗੇ 60 ਕੁ ਦਾ ਡੰਗਰਾਂ ਨਾਲ ਐਵਰੇਜ ਹੀ ਸਾਡੀ, ਮਹੀਨੇ ਦੇ 60 ਕੁ ਵੇਚਦੇ ਹਾਂ।
ਹਾਂਜੀ ਹਾਂਜੀ
ਤੇ ਜਦੋਂ ਵੀ ਭੈਣ ਭਿੰਡਰ ਸਾਹਿਬ ਤੁਸੀਂ ਆਉਣ ਡਿਆ ਵੇ ਜੋ, ਤੇ ਹੁਣ ਅੱਗੇ ਨਾਲ ਐਵਰੇਜ ਵੱਧ ਗਈ ਆ।
ਹਾਂਜੀ। ਵੀਡੀਓ ਤੋਂ ਬਿਨਾਂ ਵਿਕ ਜਾਂਦਾ ਹੋਣਾ ਮਾਲ ਕਈ ਵਾਰ।
ਹਾਂਜੀ, ਆਹ ਰੱਬ ਦੀ ਕਿਰਪਾ, ਹਾਂਜੀ ਉੱਦਾਂ ਵੀ ਵਿਕ ਜਾਂਦਾ।
ਅੱਗੇ ਵਿਕ ਜਾਂਦਾ ਬੜਾ ਫਰਕ।
ਆਹ ਤੁਹਾਡੇ ਵੀਡੀਓ।
ਆ ਉਦਾਂ ਵੀ ਕਈ ਫੋਨ ਆ ਜਾਂਦੇ ਨਾ ਜਦੋਂ ਵੀਡੀਓ ਤੋਂ ਬਾਅਦ ਚ ਵੀ ਕਈ ਵਾਰ ਲੈ ਲੈਂਦੇ, ਵੀਡੀਓ ਪਵਾ
ਹਾਂਜੀ ਹਾਂ ਹਾਂਜੀ ਹਾਂਜੀ,
ਉਹ ਤਾਂ ਉਹ ਵਾਕਫ
ਲੈਂਦੇ।
ਮੈਂ ਨਾ ਹੁਣ ਥੋੜ੍ਹੀਆਂ ਦੋ ਤਿੰਨ ਮਾਨਸੇ ਘੱਲੀਆਂ ਵਾ
ਬੰਦੇ ਪਾ ਦਿੰਦੇ।
ਹਾਂਜੀ।
ਤੇ ਤੁਹਾਡੀ ਕਿਰਪਾ ਨਾਲ ਇਹ
ਠੀਕ ਹੈ।
ਹੁਣ ਉਹ ਲੱਗੀ ਮੈਂ
ਆ ਕਿ ਭੈਣ ਭਰਾ ਇੱਦਾਂ। ਹਾਂਜੀ ਹਾਂਜੀ
ਸਾਡਾ ਕੰਮ ਭਾਜੀ ਤੁਹਾਡੇ ਸਿਰ ਤੇ ਚੱਲਦਾ, ਵਪਾਰੀਆਂ ਦੇ
ਭੈਣ ਭਰਾਵਾਂ
ਹਾਂਜੀ ਹਾਂਜੀ,
ਸਿਰ ਤੇ।
ਦਾ ਇਦਾਂ ਸਾਰਾ ਰਲ ਮਿਲ ਕੇ ਚੱਲਦਾ,
ਪਰਸੋਂ ਜਦੋਂ ਵਿਚਾਰ ਬਣਾਉਂਦੇ ਆ ਉਦੋਂ ਫਿਰ ਮਾਨਸੇ ਦੇ ਵੀਰ ਆ ਗਏ ਤੇ ਉਹ ਵੀ ਆਪਣੀ ਵੀਡੀਓ ਵੇਖੀ, ਮਾਲ ਵੇਖ ਗਿਆ ਉਦੋਂ,
ਜੀ। ਠੀਕ ਹੈ, ਠੀਕ ਹੈ।
ਮਾਲ ਵੀ ਹੈਗਾ।
ਫਿਰ ਉਹਨਾਂ ਵੀਰਾਂ ਨੂੰ ਦੋ ਮਈਆਂ ਫਿਰ ਘੱਲੀਆਂ ਲੱਦ ਕੇ।
ਆਪਾਂ ਫੇਸਬੁੱਕ ਤੇ ਵੀ ਪਾਉਂਦੇ ਆ ਤੇ YouTube ਤੇ ਵੀ ਪਾਉਂਦੇ ਆ।
ਹਾਂਜੀ
ਚਲੋ ਮਹਾਰਾਜ
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਚਲੋ ਚੰਗਾ।
ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਚੰਗਾ।
ਮਾਨ ਤਾਨ ਕਰਾਂਗੇ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਹੀ ਹੈ। ਤੇ ਆਹ ਵੇਖ ਸਕਦੇ ਹੋ ਤੁਸੀਂ ਡੰਗਰ ਜਿੰਨੇ ਵੀ ਪਾਏ ਆ, ਬਿਲਕੁਲ ਬਹੁਤ ਹੀ ਸੋਹਣੇ ਸੁਨੱਖੇ ਆ, ਤੇ ਜਿਨ੍ਹਾਂ ਵਿੱਚੋਂ 5 ਗੱਬਣਾ ਵਾਂ ਤੇ ਇੱਕ ਤਾਜੀ ਸੂਈ ਆ।
ਤੇ ਚਾਰ ਮੱਝਾਂ ਤੇ ਇੱਕ ਵੈੜ ਆ ਜੀ। ਆਹੀ ਪਹੂ ਸੇਲ ਕਰਦੇ ਆ ਜੀ। ਆਪਣੀ ਆ ਕੇ ਚੰਗੀ ਤਰ੍ਹਾਂ ਤਸੱਲੀ ਕਰ ਲਿਓ, ਜਿਹੜਾ ਸੂਇਆ ਸਵਾਇਆ ਡੰਗਰ ਉਹਨੂੰ ਦੋ ਟਾਈਮ ਚੋ ਲਿਓ ਤੇ ਜਿਹੜਾ ਗੱਬਣ ਪਸ਼ੂ ਆ ਉਹਨੂੰ ਚੈੱਕ ਕਰਕੇ ਆਪਣੇ ਥਾਂ ਟਿੱਪ ਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।